ਭਾਈ ਗਜਿੰਦਰ ਸਿੰਘ ਨਾਲ ਇੱਕੋ ਵਾਰੀ ਫੋਨ ਤੇ ਥੋੜ੍ਹਾ ਕਲਾਮ ਹੋਇਆ, ਮਿਲਣ ਦਾ ਕਦੇ ਮੌਕਾ ਨਹੀਂ ਮਿਲਿਆ, ਪਰ ਜੋ ਕੁਛ ਉਹਨਾਂ ਬਾਰੇ ਪੜ੍ਹਿਆ ਤੇ ਸੁਣਿਆ ਤੇ ਜਾਣਿਆ ਉਹਨਾਂ ਦੇ ਨਾਲ, ਉਹਨਾਂ ਦੇ ਜਾਣਕਾਰਾਂ ਤੋਂ, ਮੈਨੂੰ ਇਹ ਲੱਗਦਾ ਕਿ ਸੰਘਰਸ਼ ਦੇ ਵਿੱਚ ਵਿਅਕਤੀ ਤਾਂ ਬਹੁਤ ਆਉਂਦੇ ਨੇ, ਹਰ ਇੱਕ 'ਚ ਅਲੱਗ-ਅਲੱਗ ਯੋਗਤਾਵਾਂ ਹੁੰਦੀਆਂ ਨੇ, ਪਰ ਕੁਛ ਕੁ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਕੋਲੇ ਬੜੀ ਇਹ ਕਹਿ ਲਓ ਕਿ ਅਸਧਾਰਨ ਪ੍ਰਤਿਭਾ ਹੁੰਦੀ ਹੈ। ਇਹ ਆਪਾਂ ਨੂੰ ਪਤਾ ਹੈ ਕਿ 1978 ਦਾ ਵਰ੍ਹਾ ਸਿੱਖ ਰਾਜਨੀਤੀ ਅੰਦਰ ਇੱਕ ਬੜਾ ਮਹੱਤਵਪੂਰਨ ਸਾਲ ਹੋ ਗੁਜ਼ਰਿਆ ਕਿ 1978 ਦੀ ਖੂਨੀ ਵਿਸਾਖੀ ਤੋਂ ਬਾਅਦ ਸਿੱਖ ਰਾਜਨੀਤੀ ਨੇ ਇੱਕ ਤਿੱਖਾ ਮੋੜ ਕੱਟਿਆ ਤੇ ਜਦੋਂ ਕੌਮਾਂ ਕਿਤੇ ਇਤਿਹਾਸ ਦੇ ਵਿੱਚ ਮੋੜ ਕੱਟਦੀਆਂ ਤਾਂ ਉਹ ਸਮੇਂ ਬੜੇ ਨਾਜ਼ੁਕ ਹੁੰਦੇ ਨੇ। ਉਸ ਮੌਕੇ ਜਿਹੜੇ ਬੰਦੇ ਅਗਵਾਈ ਕਰ ਰਹੇ ਹੁੰਦੇ ਨੇ, ਉਹਨਾਂ ਕੋਲੇ ਬਹੁਤ ਦੂਰ ਦੀ ਦ੍ਰਿਸ਼ਟੀ ਨਾਲ ਲਗਨ, ਸਿਰੜ ਤੇ ਇਰਾਦਾ, ਇਹ ਜ਼ਰੂਰੀ ਗੁਣ ਹੋਣੇ ਚਾਹੀਦੇ ਨੇ। ਸੋ ਭਾਈ ਗਜਿੰਦਰ ਸੋਰਿਆਂ ਨੇ ਜਿਹੜਾ 6 ਅਗਸਤ 1978 ਨੂੰ ਦਲ ਖਾਲਸਾ ਜਥੇਬੰਦੀ ਦੀ ਨੀਂਹ ਰੱਖੀ, ਇਹ ਕੋਈ ਸਧਾਰਨ ਜਿਹੀ ਘਟਨਾ ਨਹੀਂ ਸੀ ਕਿ ਇੱਕ ਜਥੇਬੰਦੀ ਨਵੀਂ ਹੋਰ ਆ ਗਈ। ਇਹ ਕੌਮ ਜੋ ਮੋੜ ਕੱਟ ਰਹੀ ਸੀ ਇਤਿਹਾਸ ਦਾ, ਇਹ ਦਲ ਖਾਲਸਾ ਦੀ ਸਥਾਪਨਾ ਕਰਨਾ ਉਸ ਮੋੜ ਦੀ ਇੱਕ ਸੂਚਕ ਸੀ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ ਹੋ। ਸੋ ਪਹਿਲਾ ਜੋ ਸਮਾਂ ਹੁੰਦਾ ਹੈ ਜਦੋਂ ਨਵਾਂ ਰਾਹ ਲੱਭਣਾ ਹੁੰਦਾ ਹੈ ਤੇ ਨਵੇਂ ਰਾਹ ਤੇ ਤੁਰਨਾ ਹੁੰਦਾ ਹੈ, ਜਾਂ ਜਿਹਨੂੰ ਅਸੀਂ ਆਮ ਕਹਿੰਦੇ ਹਾਂ ਕਿ ਜਦੋਂ ਨਵਾਂ ਨਵਾਂ ਲੀਹਾ ਪਾੜਨਾ ਹੁੰਦਾ ਹੈ, ਤਾਂ ਜਿਹੜੇ ਬੰਦੇ ਉਦੋਂ ਪਹਿਲੇ ਕਦਮ ਧਰਦੇ ਨੇ ਉਸ ਰਾਹ ਤੇ, ਉਹ ਕੋਈ ਸਧਾਰਨ ਮਨੁੱਖ ਨਹੀਂ ਹੁੰਦੇ। ਇੱਕ ਵਾਰ ਲੀਹ ਚੱਲ ਪਈ, ਇੱਕ ਵਾਰ ਵਹਿਣ ਵਗ ਪਿਆ, ਉਹਦੇ 'ਚ ਤਾਂ ਸ਼ਾਮਲ ਹੋ ਜਾਂਦੇ ਆ ਬੰਦੇ ਆਮ ਪ੍ਰਤਿਭਾ ਵਾਲੇ ਵੀ, ਪਰ ਉਹ ਵਹਿਣ ਦਾ ਇੱਕ ਰੁਖ ਬੰਨ੍ਹਣਾ, ਉਹਦੀ ਦਿਸ਼ਾ ਬੰਨ੍ਹਣੀ ਤੇ ਉਹਦਾ ਸਰੂਪ ਸਿਰਜਣਾ, ਉਹਦੇ ਵਾਸਤੇ ਬਹੁਤ ਵੱਖਰੀ ਕਿਸਮ ਦੇ ਬੰਦਿਆਂ ਦੀ ਲੋੜ ਹੁੰਦੀ ਹੈ। ਤਾਂ ਮੈਨੂੰ ਲੱਗਦਾ ਕਿ ਭਾਈ ਗਜਿੰਦਰ ਸਿੰਘ ਦੇ ਵਿੱਚ ਉਹ ਸਾਰੀਆਂ ਗੁਣ ਯੋਗਤਾਵਾਂ ਸੀ, ਪਰ ਅਫਸੋਸ ਮੈਨੂੰ ਇਸ ਗੱਲ ਦਾ ਲੱਗਦਾ ਕਿ ਜਦੋਂ ਕੌਮ ਜੂਝ ਰਹੀ ਸੀ ਇੱਥੇ, ਤਾਂ ਉਹੋ ਜਿਹੇ ਬੰਦੇ ਜਿਨ੍ਹਾਂ ਕੋਲੇ ਇਸ ਤਰ੍ਹਾਂ ਦੀ ਇੱਕ ਬੌਧਿਕ ਪ੍ਰਤਿਭਾ ਹੋਵੇ, ਉਹ ਇੱਥੇ ਸਾਡੇ ਵਿੱਚ ਜੇ ਕਿਤੇ ਮੌਜੂਦ ਹੁੰਦੇ ਤਾਂ ਲਾਜ਼ਮੀ ਅਸੀਂ ਬਹੁਤ ਕੁਛ ਹੋਰ ਵੀ ਕਰ ਸਕਦੇ ਸੀਗੇ। ਜਾਂ ਇਹ ਕਹਿ ਲਓ ਕਿ ਸੰਘਰਸ਼ ਤਾਂ ਲੜਿਆ ਗਿਆ, ਲੜਾਈ ਤਾਂ ਕੌਮ ਨੇ ਲੜੀ, ਪਰ ਕਿਤੇ ਨਾ ਕਿਤੇ ਭਾਈ ਗਜਿੰਦਰ ਸਿੰਘ ਦੀ ਛਾਪ ਇਸ ਤੋਂ ਵੱਖਰੀ ਵੀ ਉਹ ਤੇ ਹੋਣੀ ਸੀ।